ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਕੂੰਡੇ ਘੋਟਣੇ 'ਚ ਚਟਣੀ ਬਣਾਉਣ ਲੱਗੇ ਆ। ਆਪਣੇ ਕੋਲੇ ਹਰਾ ਪੁਦੀਨਾ ਸੀਗਾ, ਆਪਾਂ ਦੋ ਪਿਆਜ਼ ਲਏ ਆ ਤੇ ਆਪਾਂ ਇਹ ਥੋੜ੍ਹੀ ਜਿਹੀ ਸ਼ੂਗਰ ਲੈ ਲਈ। ਇਹਦੇ ਵਿੱਚ ਆਪਣੇ ਕੋਲੇ ਅਨਾਰਦਾਨਾ ਏ, ਥੋੜ੍ਹਾ ਜਿਹਾ ਚਾਟ ਮਸਾਲਾ ਤੇ ਰੈੱਡ ਚਿੱਲੀ ਆ ਤੇ ਅੱਧਾ ਕੁ ਚਮਚ ਆਪਣੇ ਕੋਲੇ ਲੂਣ ਦਾ ਤੇ ਆਪਾਂ ਦੋ ਹਰੀਆਂ ਮਿਰਚਾਂ ਲਈਆਂ ਨੇ। ਆ ਬਸ ਇਹਦੇ ਵਿੱਚ ਇਹ ਕੁਛ ਹੀ ਪਾਉਣਾ, ਪਰ ਆਪਾਂ ਜਿਹੜੀ ਕੂੰਡੇ ਦੀ ਹੁੰਦੀ ਹੈ ਬਹੁਤ ਸਵਾਦ ਲੱਗਦੀ ਆ ਤੇ ਇਸ ਕਰਕੇ ਆਪਾਂ ਹੁਣ ਕੂੰਡੇ ਦੇ ਵਿੱਚ ਕੁੱਟ ਕੇ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਆ। ਪਹਿਲਾਂ ਆਪਾਂ ਪੁਦੀਨੇ ਨੂੰ ਨੂਣ ਪਾ ਕੇ ਕੁੱਟ ਲੈਣਾ ਚੰਗੀ ਤਰ੍ਹਾਂ ਤੇ ਹੁਣ ਆਪਾਂ ਪੁਦੀਨੇ ਨੂੰ ਇਹਦੇ ਵਿੱਚ ਪਾ ਲੈਂਦੇ ਆ ਕੂੰਡੇ 'ਚ ਤੇ ਫਿਰ ਆਪਾਂ ਇਹਨੂੰ ਕੁੱਟ ਲੈਂਦੇ ਆ। ਇਹਨੂੰ ਚੰਗੀ ਤਰ੍ਹਾਂ ਮੈਂ ਧੋ ਸਵਾਰ ਲਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਲਏ ਆ ਸਾਰੇ ਇਹ ਪਾ ਦਿੰਦੇ ਆ। ਹੁਣ ਆਪਾਂ ਇਹ ਚੰਗੀ ਤਰ੍ਹਾਂ ਇਹਨੂੰ ਕੁੱਟ ਲੈਣਾ ਵਾ। ਜਦੋਂ ਇਹ ਚੰਗੀ ਤਰ੍ਹਾਂ ਪੀਸਿਆ ਗਿਆ, ਫਿਰ ਆਪਾਂ ਇਹਦੇ ਵਿੱਚ ਆਪਾਂ ਪਾਵਾਂਗੇ ਓਨੀਅਨ ਤੇ ਗ੍ਰੀਨ ਚਿੱਲੀ। ਲਓ ਜੀ, ਦੇਖੋ ਆਪਣਾ ਪੁਦੀਨਾ ਜਿਹੜਾ ਉਹ ਕੁੱਟਿਆ ਗਿਆ। ਹਜੇ ਹੋਰ ਆਪਣੇ ਤੋਂ ਕੁੱਟਿਆ ਜਾਣਾ ਇਹ, ਕਿਉਂਕਿ ਆਪਾਂ ਇਹਦੇ ਵਿੱਚ ਗੰਢੇ ਪਾ ਕੇ ਚੰਗੀ ਤਰ੍ਹਾਂ ਕੁੱਟਣਾ। ਹੁਣ ਆਪਾਂ ਜਿਹੜੇ ਆਪਣੇ ਗੰਢੇ ਇਹਨਾਂ ਨੂੰ ਆਪਾਂ ਬਰੀਕ ਕੱਟ ਕੇ ਇਸ ਤਰ੍ਹਾਂ ਪਾ ਦੇਣਾ ਵਾ। ਇੰਨੇ ਕੁ ਬਰੀਕ ਕੱਟ ਲਓ ਕਿਉਂਕਿ ਕੁੱਟੇ ਹੀ ਜਾਣੇ ਆ ਵਿੱਚ ਇਹ। ਐਦਾਂ ਜਿਹੜੀ ਆਹ ਚੀਜ਼ ਹੁੰਦੀ ਆ ਇਹਨੂੰ ਵਿੱਚੋਂ ਕੱਢ ਦਿਓ, ਇਹ ਫਿਰ ਨਾਲੇ ਤਾਂ ਕੁੱਟੀ ਨਹੀਂ ਜਾਂਦੀ, ਨਾਲੇ ਇਹਦਾ ਟੇਸਟ ਨਹੀਂ ਵਧੀਆ ਆਉਂਦਾ। ਇਹਨੂੰ ਕੱਢ ਕੇ ਸੁੱਟ ਦਿਓ ਤੇ ਆਹ ਆਪਾਂ ਇੱਦਾਂ ਬਰੀਕ ਬਰੀਕ ਕੱਟ ਕੇ ਪਾ ਦਿਓ। ਤੇ ਜਿਹੜੀਆਂ ਆਪਣੀਆਂ ਹਰੀਆਂ ਮਿਰਚਾਂ ਨੇ ਇਹ ਆਪਾਂ ਦੋ ਲਈਆਂ ਨੇ, ਕਿਉਂਕਿ ਥੋੜ੍ਹੀ ਜਿਹੀ ਆਪਾਂ ਰੈੱਡ ਵੀ ਪਾਤੀ ਆ। ਇਹਨੂੰ ਵੀ ਐਂ ਬਰੀਕ ਕੱਟ ਕੇ ਪਾ ਦਿਓ, ਉਹੀ ਛੇਤੀ ਕੁੱਟੀ ਜਾਂਦੀ ਹੈ ਜੇ ਥੋੜ੍ਹੀ ਜਿਹੀ ਬਰੀਕ ਕੱਟ ਕੇ ਪਾ ਦੂੰਗੇ ਤਾਂ। ਤੇ ਆਪਾਂ ਸ਼ੂਗਰ ਵੀ ਨਾਲ ਹੀ ਪਾ ਦੇਣੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਕੁੱਟ ਲਾਂਗੇ ਚੰਗੀ ਤਰ੍ਹਾਂ। ਕੁੰਡੇ ਵਾਲੀ ਤਾਂ ਮੈਕਸੀ ਨਾਲੋਂ ਜ਼ਿਆਦਾ ਵਧੀਆ ਬਣਦੀ ਹੈ। ਜਿਹੜੀ ਮੈਕਸੀ 'ਚ ਆਪਾਂ ਗ੍ਰਾਈਂਡਰ 'ਚ ਕੁੱਟ ਲੈਂਦੇ ਹਾਂ, ਪੀਸ ਲੈਂਦੇ ਹਾਂ, ਉਹ ਪਾਣੀ ਜਿਹਾ ਛੱਡ ਜਾਂਦੀ ਆ, ਇਸ ਕਰਕੇ ਬਾਹਲੀ ਸਵਾਦ ਲੱਗਦੀ ਆ। ਤੇ ਹੁਣ ਆਪਾਂ ਤੁਹਾਨੂੰ ਕੁੱਟ ਕੇ ਦਿਖਾਉਂਦੇ ਹਾਂ। ਲਓ ਜੀ, ਵੇਖੋ ਇਸ ਤਰ੍ਹਾਂ ਦੀ ਇਹ ਪੀਸੀ ਗਈ ਆ। ਹਜੇ ਜੇ ਤੁਸੀਂ ਹੋਰ ਪੀਸਣੀ ਚਾਹੁੰਦੇ ਆ ਥੋੜ੍ਹੀ ਜਿਹੀ ਹੋਰ ਪੀਸ ਸਕਦੇ ਆ, ਪਰ ਅਸੀਂ ਚਾਹੁੰਦੇ ਆ ਵੀ ਇਸ ਤਰ੍ਹਾਂ ਹੀ ਠੀਕ ਆ। ਇਹਨੂੰ ਚੰਗੀ ਤਰ੍ਹਾਂ ਨਾ ਤੁਸੀਂ ਦੋਵੇਂ ਪਾਸੇ ਇੱਦਾਂ ਪੈਰ ਲਾ ਕੇ ਕੁੰਡੇ ਨੂੰ ਫਿਰ ਇਹਨੂੰ ਐ ਗੋਲ ਘੁਮਾਓ। ਜਦੋਂ ਗੋਲ ਘੁਮਾਉਂਦੇ ਆ ਫਿਰ ਇਹ ਚੰਗੀ ਤਰ੍ਹਾਂ ਪੀਸੀ ਜਾਂਦੀ ਆ ਤੇ ਸੱਟ ਚੰਗੀ ਤਰ੍ਹਾਂ ਓਨੀਅਨ ਨੂੰ ਲੱਗਦੀ ਆ। ਤੇ ਹੁਣ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਆ। ਇਸ ਤਰ੍ਹਾਂ ਦੀ ਤਿਆਰ ਹੋਈ ਆ ਤੇ ਹੁਣ ਆਪਾਂ ਭਾਂਡੇ 'ਚ ਕੱਢ ਕੇ ਤੁਹਾਨੂੰ ਦਿਖਾਉਂਦੇ ਆ। ਦੇਖੋ ਇਸ ਤਰ੍ਹਾਂ ਦੀ ਤਿਆਰ ਹੋਈ ਆ ਆਪਣੀ ਚਟਣੀ।
ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਇਹ ਬਹੁਤ ਸਵਾਦ ਲੱਗਦੀ ਆ। ਜਿਵੇਂ ਹੁਣ ਆਪਣੇ ਕਈ ਵਾਰੀ ਸਬਜ਼ੀ ਵਗੈਰਾ ਨਹੀਂ ਹੁੰਦੀ ਗੀ ਤੇ ਤੁਸੀਂ ਚਟਣੀ ਬਣਾ ਕੇ ਤੇ ਨਾਲ ਦਹੀਂ ਲੈ ਲਓ ਤੇ ਵਧੀਆ ਰੋਟੀ ਖਾਧੀ ਜਾਂਦੀ ਹੈ। ਲਓ ਜੀ, ਤੁਸੀਂ ਵੀ ਸਾਡੇ ਤਰੀਕੇ ਨਾਲ ਇਸ ਤਰ੍ਹਾਂ ਕੂੰਡੇ ਦੀ ਚਟਣੀ ਬਣਾ ਕੇ ਖਾ ਕੇ ਦੇਖਿਓ ਤੇ ਫਿਰ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਚਟਣੀ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਟਿਕਟੌਕ ਤੇ ਤੇ ਇੰਸਟਾਗ੍ਰਾਮ ਤੇ ਵੀ ਦੇਖ ਸਕਦੇ ਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.